ਕੌਡੀ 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 ਕੌਡੀ।
ਹੈਂਡੀਕੈਪ ਆਇਆ ਦੀਪ ਕਹਿੰਦਾ ਵੀ ਇਹ ਭਰਾ ਦਾ ਬੋਲੀਏ ਆਪਾਂ ਇਹਦਾ, ਕਹਿੰਦੇ ਵੀ ਚੁੱਲ੍ਹਾ ਚੁੱਲ੍ਹੇ ਤੇ ਤਵਾ ਤਵੇ ਤੇ ਰੋਟੀ ਕਬੱਡੀ ਕਰਕੇ ਪੱਕਦੀ ਆ। ਇਹਦਾ ਵੀ ਜ਼ਰੂਰ ਜਿਹੜਾ ਮਾਨ ਸਨਮਾਨ ਕਰਨਾ ਆਪਾਂ।
ਇਹਦਾ ਮਾਨ ਸਨਮਾਨ ਇਦਾਂ ਦਾ ਬੂਟੇ ਬਾਈ, ਇਹ ਮੁੰਡੇ ਕੋਲੇ ਕੋਈ ਵਹੀਕਲ ਹੈ ਨਹੀਂ ਸੀ ਆਉਣ ਜਾਣ ਦੇ ਲਈ। ਇਹਨੇ ਇੱਕ ਦਿਨ ਕਿਤੇ ਗੱਲ ਕਰਤੀ ਗੁਰਵਿੰਦਰ ਘਾਂਗੇ ਕੋਲੇ, Deep daburji ਕੋਲੇ ਗੱਲ ਕਰ ਦਿੱਤੀ।
ਇਧਰ ਸੁਖਮਨ ਢਿੱਲੋਂ ਤੇ ਅਜੇ ਪ੍ਰਤਾਪ ਸੋਨੇ ਬਾਈ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਦੀ ਮਿਹਨਤ ਦੇ ਬਲਬੂਤੇ ਤੇ ਅੱਜ ਮੇਜਰ ਲੀਗ ਫੈਡਰੇਸ਼ਨ ਦਾ ਜਿਹੜਾ ਇਹ ਕੱਪ ਹੈ।
ਉਧਰ ਜਿਹੜਾ ਆਹ ਸਨਮਾਨ ਹੋਣ ਲੱਗਿਆ ਹੈ, ਇਹ ਮੁੰਡੇ ਨੂੰ ਲੋੜ ਸੀਗੀ। ਇਹਨੇ ਗੱਲ ਕਰਤੀ Deep daburji ਕੋਲੇ ਤੇ Gurwinder ਘਾਂਗੇ ਕੋਲੇ ਵੀ ਬਾਈ ਜਦੋਂ ਮੈਂ ਰਾਤ ਨੂੰ ਆਉਂਦਾ ਕਈ ਵਾਰੀ ਤੇ ਮੈਨੂੰ ਆਉਣ ਜਾਣ ਦਾ ਪ੍ਰਬੰਧ ਹੋ ਜਾਂਦਾ, ਕੋਈ ਗੱਡੀ 'ਚ ਬਿਠਾ ਲੈਂਦਾ, ਤੇ ਕਈ ਵਾਰੀ ਮੈਨੂੰ ਅੱਡਿਆਂ ਦੇ ਵਿੱਚ ਰਾਤ ਕੱਟਣੀ ਪੈਂਦੀ ਹੈ। ਤੇ ਦੀਪ ਨੇ Gurwinder ਘਾਂਗੇ ਨੇ ਇਹਦੇ ਦਰਦ ਨੂੰ ਸਮਝਿਆ। ਇਹਨੂੰ ਕਹਿੰਦੇ ਵੀ ਤੂੰ Activa ਲੱਭ ਲੈ ਕੋਈ। ਇਹਦੇ ਆਪਣੇ ਏਰੀਏ ਦੇ ਵਿੱਚ Activa ਲੈ ਲਈ ਹੈ। ਉਹ Activa ਦੇ ਸਾਰੇ ਪੈਸੇ Gurwinder ਘਾਂਗਾ ਤੇ Deep daburji ਇਹ ਮੁੰਡੇ ਨੂੰ ਦੇ ਰਹੇ ਆ। ਹੁਣ Gurwinder ਘਾਂਗੇ ਦਾ ਵੀ ਧੰਨਵਾਦ ਹੈ, ਸਾਰੀ ਸੰਗਤ ਦਾ ਧੰਨਵਾਦ, ਦੀਪ ਦਾ ਧੰਨਵਾਦ। ਇੱਕ ਵਾਰੀ ਤਾੜੀ ਮਾਰੋ ਯਾਰ ਮੁੰਡਿਆਂ ਦੇ ਲਈ, ਕਿੱਡੀ ਵੱਡੀ ਗੱਲ ਹੈ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਔਰ ਮੈਂ ਚੰਦਨ ਵੀਰ ਦਾ ਧੰਨਵਾਦ ਕਰਦਾ, ਮਾਨ ਨੇ ਸਾਡੇ ਵੀਰ ਨੇ ਚੰਦਨ ਹਾਂਗਕਾਂਗ ਤੇ ਹਨੀ ਹਾਂਗਕਾਂਗ। ਲੈ ਵੀ ਗੁਰਵਿੰਦਰ ਧੰਨਵਾਦ ਹੈ, ਚੰਦਨ ਹਾਂਗਕਾਂਗ ਤੇ ਹਨੀ ਹਾਂਗਕਾਂਗ।
ਉਧਰ ਸੰਤ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਇਹ ਸਤਿਕਾਰ ਹੈ। Gurwinder ਘਾਂਗਾ, Deep daburji ਕਹਿੰਦਾ ਵੀ ਸਾਰੇ ਭਰਾਵਾਂ ਦਾ ਸਤਿਕਾਰ ਕਰਦੇ ਹੋ। ਇਧਰ ਸਿੰਘਪੁਰੀਏ ਰਾਣੇ ਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।